ਮੈਨੂੰ ਤੇ ਆਪ ਨਾ ਡਰ ਹੀ ਲੱਗੀ ਜਾਣ ਡਿਆ ਈ ਓ ਵੀ ਕੀ ਬਣਨਾ ਵਾ ਗਾੜੀ। ਹੁਣ ਤੇ ਉੱਠ ਕੇ ਕੋਈ ਕੰਮ ਵੀ ਨਹੀਂ ਕਰਦੀ, ਸਾਰਾ ਦਿਨ ਅੰਦਰੇ ਲੰਮੇ ਪਈ ਰਹਿੰਦੀ ਆ। ਸਾਨੂੰ ਸਗੋਂ ਨੌਕਰ ਬਣਾਇਆ ਵਾ, ਰੋਟੀ ਬਣਾ ਦਿਓ, ਸਬਜ਼ੀ ਬਣਾ ਦਿਓ।
ਨਾ ਮੇਰੀ ਗੱਲ ਸੁਣੋ, ਇੱਥੇ ਤੁਸੀਂ ਬੈਠੀਆਂ ਵਾ ਦੋਵੇਂ ਜਣੀਆਂ ਜੁੜ ਕੇ ਤੇ ਤੁਹਾਨੂੰ ਕੰਮ ਨਹੀਂ ਲੱਭਦਾ ਕੋਈ? ਕੱਲ ਨੂੰ ਵੀਰ ਜੀ ਹੁਣਾਂ ਨੇ ਆਉਣਾ ਵਾ ਤੇ ਘਰ ਦਾ ਕੰਮ ਕੋਈ ਕਰ ਲਈਏ, ਸਾਰੀ ਸਫਾਈ ਕਰਨ ਵਾਲੀ ਪਈ ਆ।
ਵੇ ਤੇਰੀ ਨੌਕਰੀ ਦਾ ਤਾਂ ਨਹੀਂ ਮੈਨੂੰ ਪਤਾ ਵੀ ਜਾਣੀ ਆ ਕਿ ਰਹਿਣੀ ਆ, ਪਰ ਮੈਨੂੰ ਲੱਗਦਾ ਵਾ ਵੀ ਤੇਰੇ ਟੱਬਰ ਨੇ ਚਲ ਜਾਣਾ ਵਾ, ਜਿੱਦਾਂ ਸਾਡੇ ਕੋਲ ਕੰਮ ਕਰਾਉਣ ਡਈ ਆ।
ਓਹੋ, ਆ ਕੰਮ ਸਵਾਹ ਕਰਨ ਦੀ ਆ। ਆ ਵੇਖ ਘੱਟਾ, ਚੱਜ ਨਾਲ ਹੱਥ ਚਲਾ ਲਾ, ਹੱਥ ਹੈ ਨਹੀਂ ਨਾਲ।
ਮੰਮੀ, ਮੈਨੂੰ ਗੋਲੀ ਰਹਿਣ ਦਿਓ, ਜੇ ਜ਼ਹਿਰ ਹੈਗੀ ਨਾ ਉਹ ਦੇ ਦਿਓ।
ਨਾ ਨਾ ਧੀਏ, ਜ਼ਹਿਰ ਖਾਨ ਤੇਰੇ ਦੁਸ਼ਮਣ, ਤੂੰ ਇਦਾਂ ਦੀਆਂ ਗੱਲਾਂ ਕਿਉਂ ਕਰਨ ਡਈ ਆ?
ਮੰਮੀ, ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ। ਤੇ ਮੇਰੀ ਸੁਣੋ ਗੱਲ, ਲਵਲੀ ਨਹੀਂ ਨਾ ਕੁਝ ਕਰ ਸਕਦਾ, ਕੋਈ ਗੱਲ ਨਹੀਂ, ਮੈਂ ਹੁਣ ਕਰਕੇ ਵਿਖਾਉਣੀ ਆ।